ਸਵਿਫਟ ਗੱਡੀ ਜੋ ਕਿ ਅਪਰਾ, ਫਿਲੌਰ, ਗੁਰਾਇਆ ਅਤੇ ਨਵਾਂਸ਼ਹਿਰ ਦੇ ਏਰੀਏ ਵਿੱਚ ਘੁੰਮ ਰਹੀ ਹੈ ਅਤੇ ਗੱਡੀ ਦੇ ਵਿੱਚ ਸਵਾਰ ਦੋ ਔਰਤਾਂ ਅਤੇ ਇੱਕ ਨੌਜਵਾਨ ਰਸਤੇ ਵਿੱਚ ਖੜੀਆਂ ਔਰਤਾਂ ਨੂੰ ਇਹ ਕਹਿ ਕੇ ਗੱਡੀ ਵਿੱਚ ਬਿਠਾ ਲੈਂਦੇ ਹਨ ਕਿ ਉਹ ਉਹਨਾਂ ਦੇ ਹੀ ਪਿੰਡ ਨੂੰ ਜਾ ਰਹੇ ਹਨ ਅਤੇ ਰਸਤੇ ਵਿੱਚ ਲਿਜਾ ਕੇ ਉਹਨਾਂ ਕੋਲੋਂ ਲੁੱਟ-ਖੋਹ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਧੱਕਾ ਮਾਰ ਕੇ ਗੱਡੀ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇਹ ਸਿਲਸਿਲਾ ਕਈ ਦਿਨਾਂ ਤੋਂ ਚੱਲ ਰਿਹਾ ਹੈ। ਬੀਤੇ ਦਿਨ ਪਹਿਲਾਂ ਅਪਰਾ ਵਿੱਚ ਅਤੇ ਉਸ ਤੋਂ ਬਾਅਦ ਔੜ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਮੇਰਾ ਨਾਮ ਮਨਜੀਤ ਸਿੰਘ ਜੀ। ਹਾਂਜੀ, ਪਿੰਡ ਔੜ ਆ ਜੀ।
ਹਾਂਜੀ, ਕੀ ਗੱਲ ਹੋਈ ਸੀ?
ਹਾਂਜੀ, ਮੇਰੇ ਇੱਥੇ ਦੁਕਾਨ ਦੇ ਮੂਹਰੇ ਮਾਤਾ ਬੈਠੀ ਸੀਗੀ ਤੇ ਅਸੀਂ ਅੰਦਰ ਸੀਗੇ ਤੇ ਕੋਈ ਗੱਡੀ ਵਾਲੇ ਆ ਕੇ ਰੁਕੇ ਇੱਥੇ, ਉਹਨਾਂ ਨੇ ਪਾਣੀ ਮੰਗਿਆ। ਦੋ ਲੇਡੀ ਸੀਗੀ, ਇੱਕ ਬੰਦਾ ਸੀਗਾ। ਪਾਣੀ ਮੰਗਿਆ, ਮਾਤਾ ਨੇ ਪਾਣੀ ਲਿਆ ਕੇ ਅੰਦਰੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਜਦੋਂ ਮਾਤਾ ਗਲਾਸ ਫੜਨ ਗਈ, ਉਹਨਾਂ ਨੇ ਤਾਕੀ 'ਚ ਖਿੱਚ ਕੇ ਅੰਦਰ ਨੂੰ ਸਿੱਟ ਲਈ ਤੇ ਉਹਦੇ ਨਾਲ ਮਾਤਾ ਦੀ ਬਾਲੀ ਖੁੱਲ ਗਈ, ਉਹ ਗੱਡੀ ਭਜਾ ਕੇ ਲੈ ਗਏ। ਹਾਂਜੀ, ਬਾਲੀਆਂ ਸੋਨੇ ਦੀਆਂ ਸੀਗੀਆਂ।
ਹਾਂਜੀ, ਇਸ ਬਾਰੇ ਤੁਸੀਂ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ ਆ ਕੇ ਗਈ ਆ। ਹਾਂਜੀ, ਹੁਣੇ ਆ ਕੇ ਉਹਦੇ ਆ ਗਏ ਸੀਗੇ ਉਹ ਪੁਲਿਸ ਵਾਲੇ। ਹਾਂਜੀ।
ਕੀ ਮੰਗ ਕਰਦੇ ਪਏ?
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਇਦਾਂ ਦੇ ਜਿਹੜੇ ਬੰਦੇ ਆ ਉਹਨਾਂ ਤੇ ਨੱਥ ਪਾਈ ਜਾਵੇ, ਜਿਹੜੇ ਚੋਰਾਂ ਤੇ ਡਰੱਗੀ ਨਸ਼ੇ ਵਾਲੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਹਨਾ। ਤੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਜੀ, ਗਾਹਾਂ ਕੋਈ ਆਉਣ ਵਾਲਿਆਂ ਤੇ ਉਹਨਾਂ ਦੇ ਬਾਕੀਆਂ ਦੇ ਵੀ ਵਿਚਾਰ ਰਵੇ, ਹੋਰ ਲੋਕਾਂ ਦੇ ਵਿਚਾਰ ਰਵੇ।
ਮੇਰਾ ਨਾਮ ਏਐਸਆਈ ਹੇਮਰਾਜ ਹੈ। ਮਾਤਾ ਸਵਰਨ ਕੌਰ ਨੇ ਬਿਆਨ ਲਿਖਾਇਆ ਵੀ ਕੋਈ ਨਾਮਲੂਮ ਕਾਰ 'ਚ ਦੋ ਔਰਤਾਂ ਤੇ ਇੱਕ ਬੰਦਾ ਸੀਗਾ, ਉਹਨਾਂ ਨੇ ਖੋਹ ਕੀਤੀ ਆ। ਬਿਆਨ ਲੈ ਲਿਆ ਤੇ ਕਾਰਵਾਈ ਕੀਤੀ ਜਾ ਰਹੀ।
ਤੇ ਸਰ, ਜਿਹੜੀ ਉਹ ਕਿਸ ਤਰੀਕੇ ਨਾਲ ਹੋਈ? ਕੋਈ ਗੱਡੀ ਤੇ ਕੋਈ ਮੋਟਰਸਾਈਕਲ ਦੇ ਕਿਸ ਤਰ੍ਹਾਂ?
ਕਾਰ ਸੀ, ਸਵਿਫਟ ਕਾਰ ਸੀਗੀ, ਉਹਦੇ ਵਿੱਚ ਦੋ ਔਰਤਾਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਮਾਤਾ ਦੀ ਬਾਲੀ ਖੋਹੀ ਆ ਤੇ ਕੈਮਰੇ ਖੰਗਾਲੇ ਜਾਏ ਆ, ਬਣਦੀ ਲੋੜੀਂਦੀ ਕਾਰਵਾਈ।
ਤੇ ਮਾਤਾ ਨੂੰ ਕਿਸ ਤਰੀਕੇ ਨਾਲ ਉਹ ਮਿਲੇ ਸੀ?
ਉਹ ਕਹਿੰਦੇ ਪਾਣੀ ਮੰਗਿਆ ਮਾਤਾ ਨੇ, ਜਦੋਂ ਉਹਨੂੰ ਪਾਣੀ ਦਿੱਤਾ ਤੇ ਉਹ ਬਾਲੀ ਦੀ ਝਾਪਟ ਮਾਰ ਕੇ ਖੋਹ ਕੇ ਲੈ ਗਏ।
ਸਵਿਫਟ ਗੱਡੀ ਜੋ ਕਿ ਅਪਰਾ, ਫਿਲੌਰ, ਗੁਰਾਇਆ ਅਤੇ ਨਵਾਂਸ਼ਹਿਰ ਦੇ ਏਰੀਏ ਵਿੱਚ ਘੁੰਮ ਰਹੀ ਹੈ ਅਤੇ ਗੱਡੀ ਦੇ ਵਿੱਚ ਸਵਾਰ ਦੋ ਔਰਤਾਂ ਅਤੇ ਇੱਕ ਨੌਜਵਾਨ ਰਸਤੇ ਵਿੱਚ ਖੜੀਆਂ ਔਰਤਾਂ ਨੂੰ ਇਹ ਕਹਿ ਕੇ ਗੱਡੀ ਵਿੱਚ ਬਿਠਾ ਲੈਂਦੇ ਹਨ ਕਿ ਉਹ ਉਹਨਾਂ ਦੇ ਹੀ ਪਿੰਡ ਨੂੰ ਜਾ ਰਹੇ ਹਨ ਅਤੇ ਰਸਤੇ ਵਿੱਚ ਲਿਜਾ ਕੇ ਉਹਨਾਂ ਕੋਲੋਂ ਲੁੱਟ-ਖੋਹ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਧੱਕਾ ਮਾਰ ਕੇ ਗੱਡੀ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇਹ ਸਿਲਸਿਲਾ ਕਈ ਦਿਨਾਂ ਤੋਂ ਚੱਲ ਰਿਹਾ ਹੈ। ਬੀਤੇ ਦਿਨ ਪਹਿਲਾਂ ਅਪਰਾ ਵਿੱਚ ਅਤੇ ਉਸ ਤੋਂ ਬਾਅਦ ਔੜ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਮੇਰਾ ਨਾਮ ਮਨਜੀਤ ਸਿੰਘ ਜੀ। ਹਾਂਜੀ, ਪਿੰਡ ਔੜ ਆ ਜੀ।
ਹਾਂਜੀ, ਕੀ ਗੱਲ ਹੋਈ ਸੀ?
ਹਾਂਜੀ, ਮੇਰੇ ਇੱਥੇ ਦੁਕਾਨ ਦੇ ਮੂਹਰੇ ਮਾਤਾ ਬੈਠੀ ਸੀਗੀ ਤੇ ਅਸੀਂ ਅੰਦਰ ਸੀਗੇ ਤੇ ਕੋਈ ਗੱਡੀ ਵਾਲੇ ਆ ਕੇ ਰੁਕੇ ਇੱਥੇ, ਉਹਨਾਂ ਨੇ ਪਾਣੀ ਮੰਗਿਆ। ਦੋ ਲੇਡੀ ਸੀਗੀ, ਇੱਕ ਬੰਦਾ ਸੀਗਾ। ਪਾਣੀ ਮੰਗਿਆ, ਮਾਤਾ ਨੇ ਪਾਣੀ ਲਿਆ ਕੇ ਅੰਦਰੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਜਦੋਂ ਮਾਤਾ ਗਲਾਸ ਫੜਨ ਗਈ, ਉਹਨਾਂ ਨੇ ਤਾਕੀ 'ਚ ਖਿੱਚ ਕੇ ਅੰਦਰ ਨੂੰ ਸਿੱਟ ਲਈ ਤੇ ਉਹਦੇ ਨਾਲ ਮਾਤਾ ਦੀ ਬਾਲੀ ਖੁੱਲ ਗਈ, ਉਹ ਗੱਡੀ ਭਜਾ ਕੇ ਲੈ ਗਏ। ਹਾਂਜੀ, ਬਾਲੀਆਂ ਸੋਨੇ ਦੀਆਂ ਸੀਗੀਆਂ।
ਹਾਂਜੀ, ਇਸ ਬਾਰੇ ਤੁਸੀਂ
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ ਆ ਕੇ ਗਈ ਆ। ਹਾਂਜੀ, ਹੁਣੇ ਆ ਕੇ ਉਹਦੇ ਆ ਗਏ ਸੀਗੇ ਉਹ ਪੁਲਿਸ ਵਾਲੇ। ਹਾਂਜੀ।
ਕੀ ਮੰਗ ਕਰਦੇ ਪਏ?
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਇਹਨਾਂ ਦੇ ਇਦਾਂ ਦੇ ਜਿਹੜੇ ਬੰਦੇ ਆ ਉਹਨਾਂ ਦੇ ਨੱਥ ਪਾਈ ਜਾਵੇ, ਜਿਹੜੇ ਚੋਰਾਂ ਤੇ ਡਰੱਗੀ ਨਸ਼ੇ ਵਾਲੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਹਨਾ। ਤੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਜੀ, ਗਾਹਾਂ ਕੋਈ ਆਉਣ ਵਾਲਿਆਂ ਦੇ ਉਹਨਾਂ ਦੇ ਬਾਕੀਆਂ ਦੇ ਵੀ ਵਿਚਾਰ ਰਵੇ, ਹੋਰ ਲੋਕਾਂ ਦੇ ਵਿਚਾਰ ਰਵੇ। ਹਨਾ।
ਮੇਰਾ ਨਾਮ ਏਐਸਆਈ ਹੇਮਰਾਜ ਹੈ। ਮਾਤਾ ਸਵਰਨ ਕੌਰ ਨੇ ਬਿਆਨ ਲਿਖਾਇਆ ਵੀ ਕੋਈ ਨਾਮਲੂਮ ਕਾਰ 'ਚ ਦੋ ਔਰਤਾਂ ਤੇ ਇੱਕ ਬੰਦਾ ਸੀਗਾ, ਉਹਨਾਂ ਨੇ ਖੋਹ ਕੀਤੀ ਆ, ਬਿਆਨ ਲੈ ਲਿਆ ਤੇ ਕਾਰਵਾਈ ਕੀਤੀ ਜਾ ਰਹੀ।
ਤੇ ਸਰ, ਜਿਹੜੀ ਉਹ ਕਿਸ ਤਰੀਕੇ ਨਾਲ ਹੋਈ, ਕੋਈ ਗੱਡੀ ਤੇ ਕੋਈ ਮੋਟਰਸਾਈਕਲ ਤੇ, ਕਿਸ ਤਰ੍ਹਾਂ?
ਕਾਰ ਸੀ, ਸਵਿਫਟ ਕਾਰ ਸੀਗੀ, ਉਹਦੇ ਵਿੱਚ ਦੋ ਔਰਤਾਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਮਾਤਾ ਦੀ ਬਾਲੀ ਖੋਹੀ ਆ
ਠੀਕ ਹੈ।
ਤੇ ਕੈਮਰੇ ਖੰਗਾਲੇ ਜਾਏ ਆ, ਬਣਦੀ ਲੋੜੀਂਦੀ ਕਾਰਵਾਈ ਕੀਤੀ।
ਉਹ ਮਾਤਾ ਨੂੰ ਕਿਸ ਤਰੀਕੇ ਨਾਲ ਉਹ ਮਿਲੇ ਸੀ?
ਉਹ ਕਹਿੰਦੇ ਪਾਣੀ ਮੰਗਿਆ ਮਾਤਾ ਨੇ, ਜਦੋਂ ਉਹਨੂੰ ਪਾਣੀ ਦਿੱਤਾ ਤੇ ਉਹ ਬਾਲੀ ਦੀ ਝਾਪਟ ਮਾਰ ਕੇ ਖੋਲ ਕੇ ਲੈ ਗਏ।